ਜਿਵੇਂ ਬੰਦਾ ਰਾਤ ਨੂੰ ਸੁੱਤਾ ਪਿਆ ਹੈ ਨਾ, ਅਚਾਨਕ ਰਾਤ ਨੂੰ ਅੱਖ ਖੁੱਲ ਗਈ ਤੇ ਤੁਹਾਡੀ ਬਾਡੀ ਨਾ, ਜਿਹੜੀ ਸਕਿਨ ਆ ਤੁਹਾਡੀ, ਐਦਾਂ ਜਲਣ ਲੱਗ ਜਾਂਦੀ ਹੈ ਜਿਵੇਂ ਕੋਈ ਚੁੰਡੀਆਂ ਵੱਢ ਰਿਹਾ ਹੁੰਦਾ, ਤਕਲੀਫ ਹੁੰਦੀ ਹੈ ਪੂਰੀ ਬਾਡੀ ਦੇ ਵਿੱਚ।
ਹੂੰ ਹੂੰ ਹੂੰ
ਤੇ ਜੇ ਆਪਾਂ ਕਿਸੇ ਦੇ ਡਾਕਟਰ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਐਂਜ਼ਾਈਟੀ ਆ, ਕਿਸੇ ਨੇ ਸਹੀ ਇਹਦਾ ਆਨਸਰ ਦਿੱਤਾ ਨਹੀਂ ਹੈਗਾ ਹਨਾ, ਤੇ ਉਹ ਡਿਪਰੈਸ਼ਨ ਦੀਆਂ ਦਵਾਈਆਂ ਸ਼ੁਰੂ ਕਰਵਾ ਦਿੰਦੇ ਨੇ, ਐਂਜ਼ਾਈਟੀ ਦੀਆਂ ਦਵਾਈਆਂ ਸ਼ੁਰੂ ਕਰਵਾ ਦਿੰਦੇ ਨੇ। ਪਰ ਮੈਂ ਤੁਹਾਡੇ ਕੋਲੋਂ ਪੁੱਛਦੀ ਹਾਂ ਵੀ ਇਹਦਾ ਕੀ ਇਲਾਜ ਹੈ, ਕਿਉਂ ਹੁੰਦੀ ਹੈ ਇਹ?
ਇਹ ਜਿਗਰੇ 'ਚ ਗਰਮੀ ਪੈ ਜਾਂਦੀ ਹੈ।
ਹਾਂ,
ਜਿਹੜਾ ਸਾਡਾ ਜਿਗਰ ਹੈ ਉਹ 'ਚ ਗਰਮੀ। ਇਹਦਾ ਇਲਾਜ ਦੇਖੋ ਆਪਣੇ ਰਸੋਈ 'ਚ ਹੈ।
ਅੱਛਾ ਜੀ।
ਹੂੰ
ਰੇਹੜੀ ਤੇ ਇੱਕ ਬੰਦਾ ਸਵੇਰੇ ਤੋਂ ਸ਼ਾਮ ਤੱਕ ਹੋਕੇ ਦਿੰਦਾ ਫਿਰੀ ਜਾਂਦਾ ਹੈ
ਹਾਂਜੀ
ਹੂੰ
ਨਾ, ਸਬਜ਼ੀ ਲੈ ਲਓ ਤਾਂ ਉਹਦੇ 'ਚ ਇਲਾਜ ਪਿਆ।
ਹਾਂਜੀ।
ਤੁਸੀਂ ਖੀਰਾ,
ਅੱਛਾ ਜੀ।
ਹੂੰ
ਟਮਾਟਰ, ਮੂਲੀ, ਗਾਜਰ, ਇਹ ਚਾਰ ਚੀਜ਼ਾਂ, ਬਾਕੀ ਮੌਸਮੀ ਸਲਾਦ ਜਿਹੜਾ ਮਿਲਦਾ, ਹਰੇ ਪੱਤੇ ਜਿਹੜੇ ਮਿਲਦੇ ਆ,
ਹੂੰ ਹੂੰ। ਅੱਛਾ ਜੀ।
ਹੂੰ ਹੂੰ
ਚੰਗੀ ਤਰ੍ਹਾਂ ਕੱਟ ਕੇ ਕੁਤਰ ਕੇ ਇੱਕ ਬਾਟੇ 'ਚ ਪਾ ਲਓ, ਛੋਟੇ ਛੋਟੇ ਪੀਸ ਬਣਾਓ।
ਜੀ।
ਜੇ ਤੁਹਾਡਾ ਵਜ਼ਨ ਮੰਨ ਲਓ ਸਪੋਜ਼ ਕਰੋ ਪੰਜਾਹ ਕਿੱਲੋ ਆ ਤਾਂ ਪੰਜ ਸੌ ਗ੍ਰਾਮ ਬਣਾਓ।
ਮੂਲੀ ਪਾ ਸਕਦੇ ਹਾਂ?
ਹਾਂ, ਸਾਰਾ ਕੁਝ ਪਾਓ, ਮੂਲੀ ਜ਼ਰੂਰੀ ਆ।
ਠੀਕ, ਹਾਂਜੀ।
ਤੇ ਉਹਨੂੰ ਕਰਕੇ ਚੰਗੀ ਤਰ੍ਹਾਂ ਉਹਦੇ 'ਚ ਕਾਲੀ ਮਿਰਚ ਪਾਉਣੀ ਹੈ ਤੇ ਕਾਲਾ ਨਮਕ ਪਾਉਣਾ,
ਹੂੰ।
ਹੂੰ
ਅੱਛਾ ਜੀ।
ਤੇ ਹੋਰ ਉਹਦੇ 'ਚ ਕੀ ਪਾਉਣਾ, ਜੈਤੂਨ ਦਾ ਤੇਲ।
ਅੱਛਾ ਜੀ।
ਹਾਂ, ਉਹ ਵੀ ਐਕਸਟਰਾ ਵਰਜਨ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਗੱਲਾਂ ਕਰਦੇ ਕਰਦੇ, ਇੱਕ ਨਾ ਉਹਦੇ 'ਚ ਅਸੀਂ ਇਹ ਪਾਉਣਾ ਜਿਹਨੂੰ ਅਸੀਂ ਕਹਿੰਦੇ ਆ, ਬਹੁਤ ਲੋਕ ਇਹਨੂੰ ਚੀਆ ਸੀਡ ਕਹਿੰਦੇ ਆ,
ਹੂੰ। ਜੀ।
ਹਾਂਜੀ।
ਉਹ ਆਪਣੀ ਉਹ ਅਲੱਗ ਚੀਜ਼ ਆ, ਚੀਆ ਸੀਡ ਅਲੱਗ ਚੀਜ਼ ਆ।
ਅੱਛਾ ਜੀ।
ਇੱਕ ਤੁਲਸੀ ਦਾ ਬੀਜ ਆ।
ਹੂੰ
ਅੱਛਾ ਜੀ।
ਤੁਲਸੀ ਜਿਹੜੀ ਆ ਉਹ ਜਲਨ ਨੂੰ ਖਤਮ ਕਰਦੀ ਆ।
ਪਹਿਲੀ ਵਾਰੀ ਸੁਣਿਆ ਇਹ।
ਉਹ ਜਿਹੜਾ ਬੂਰ ਜਿਹਾ ਉੱਤੇ ਲੱਗਿਆ ਹੁੰਦਾ ਏਦਾਂ, ਉਹ ਵਾਲੇ ਬੀਜ?
ਹਾਂ ਹਾਂ, ਉਹਦੇ ਵਿੱਚੋਂ ਬੀਜ ਨਿਕਲਦਾ।
ਹਾਂਜੀ।
ਉਹ ਉਹ ਜਿਹੜੀ ਤੁਲਸੀ ਹੈ ਉਹ ਸਾਡੀ ਸਰੀਰ ਦੀ ਜਲਨ ਨੂੰ ਸ਼ਾਂਤ ਕਰਦੀ ਆ।
ਅੱਛਾ ਜੀ।
ਕਈ ਲੋਕਾਂ ਦਾ ਟੈਂਪਰੇਚਰ ਡਾਊਨ ਹੁੰਦਾ,
ਅੱਛਾ ਜੀ।
ਹੂੰ
ਉਹ ਟੈਂਪਰੇਚਰ ਘਟ ਗਿਆ, ਚੰਗਾ ਭਲਾ ਬੰਦਾ ਕੰਮ ਕਰਦਾ ਕਰਦਾ ਲਿਟ ਜਾਂਦਾ, ਉਹਨੂੰ ਐ ਨਹੀਂ ਪਤਾ ਲੱਗਦਾ ਕਿੰਨੇ ਘੰਟੇ ਪਿਆ ਰਹਿ ਗਿਆ ਬੇਹੋਸ਼ੀ ਵਾਂਗੂ।
ਹਾਂ।
ਉਹ ਉਹਦਾ ਇਲਾਜ ਸਿਰਫ ਇੱਕ ਤੁਲਸੀ ਦੇ ਪੱਤੇ ਨੇ ਜਾਂ ਤੁਲਸੀ ਦਾ ਬੀਜ ਆ,
ਅੱਛਾ ਜੀ।
ਹੂੰ ਹੂੰ
ਜੇ ਰੈਗੂਲਰ ਲਿਆ ਜਾਵੇ ਤਾਂ।
ਹੂੰ
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਇਹ ਅਸੀਂ ਆਪਣੇ ਭੁਗਤੀਆਂ ਹੋਈਆਂ ਚੀਜ਼ਾਂ ਨੇ ਜੀ। ਇਹ ਦੇਖੋ, ਇਹ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਦਿਖਾਣਾ।
ਹੂੰ ਹੂੰ
ਜਿਵੇਂ ਆਪਾਂ ਮੰਨ ਲਓ ਇਹਦੇ ਵਿੱਚ ਪਾਣੀ ਲੈ ਲਿਆ ਅੱਧਾ ਗਲਾਸ,
ਹਾਂਜੀ।
ਹੂੰ
ਇਹ 'ਚ ਆਪਾਂ ਨੇ ਇੱਕ ਚਮਚ ਬੀਜ ਪਾ ਲਿਆ। ਇਹ ਦੇਖੋ ਨੂਰੀ ਮੈਡਮ, ਤੁਸੀਂ ਤਾਂ ਚੰਗੀ ਤਰ੍ਹਾਂ ਪਛਾਣਦੇ ਹੋਣੇ, ਤੁਹਾਡੇ ਘਰ ਤਾਂ ਬਹੁਤ ਲੱਗੀ ਹੋਈ ਹੈ।
ਬਹੁਤ ਤੁਲਸੀ ਲੱਗੀ, ਪੂਰਾ ਬਾਗ ਬਣਿਆ ਪਿਆ।
ਹਾਂ, ਇਹ ਇਹਨੂੰ ਇਕੱਠੀ ਕਰ ਲਿਆ ਕਰੋ।
ਇਹ ਉਹਨਾਂ ਵਰਗੇ ਵੀ ਲੱਗ ਰਹੇ ਥੋੜੇ ਥੋੜੇ, ਜਿਹੇ ਸਬਜ਼ਾ ਸੀਡਸ ਨਹੀਂ ਹੁੰਦੇ ਹੈਗੇ।
ਹਾਂ, ਸਬਜ਼ਾ ਸੀਡ ਵਾਂਗੂ ਲੱਗਦਾ ਨਾ, ਇਹ
ਹਾਂਜੀ।
ਅੱਛਾ ਅੱਛਾ।
ਉਹੀ ਹੈ। ਇਹ ਲਓ,
ਓਕੇ।
ਹੂੰ
ਇਹ ਆਪਾਂ ਇਹਦੇ ਵਿੱਚ ਪਾ ਦਿੱਤਾ, ਇਹਦੇ ਵਿੱਚ ਪਾਇਆ ਥੋੜਾ ਜਿਹਾ ਹੋਰ ਪਾਣੀ। ਇਹਨੂੰ ਹੁਣ ਆਪਾਂ ਥੋੜਾ ਜਿਹਾ ਪਿਆ ਰਹਿਣ ਦਿੰਦੇ ਹਾਂ, ਬਾਕੀ ਗੱਲ ਕਰਦੇ ਹਾਂ ਜਦ ਤੱਕ। ਫਿਰ ਇਹਨੂੰ ਇਹਨੂੰ ਇਹਨੂੰ
ਦੇਖਦੇ ਹਾਂ ਬਾਅਦ ਚੋਂ।
ਹਾਂਜੀ।
ਤਿਆਰ ਹੋਣ ਦੋ, ਫਿਰ ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ।
ਓਕੇ।
ਉਦੋਂ ਤੱਕ ਸਰ ਤੁਸੀਂ ਇਹ ਦੱਸੋ, ਆ ਪ੍ਰੋਡਕਟ ਪਿਆ ਮੇਰੇ ਸਾਹਮਣੇ Z X one thousand for male and female pure herbs.
ਹਾਂ, ਹੂੰ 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 ਹੂੰ
ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਹਰਬਸ ਨੇ? ਕਿਉਂਕਿ ਆਪਾਂ ਲਗਾਉਣ ਵਾਲੀਆਂ ਤਾਂ ਬਹੁਤ ਚੀਜ਼ਾਂ ਬਾਰੇ ਗੱਲ ਕਰ ਲਈ, ਠੀਕ ਹੈ, ਮੈਨੂੰ ਲੱਗਦਾ ਹੈ ਵੀ ਸ਼ਾਇਦ ਇਹ ਖਾਣ ਵਾਲਾ ਪ੍ਰੋਡਕਟ ਹੈ ਜਿਹੜਾ ਸਾਡੇ ਲਈ ਬੈਨੀਫੀਸ਼ੀਅਲ ਹੋ ਸਕਦਾ।
ਇਹ ਨਾ ਮੈਂ ਤੁਹਾਨੂੰ ਦੱਸਦਾ ਹਸ਼ਨੀਨ, ਇਹ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਤੁਹਾਡਾ ਮੈਂ ਸਭ ਤੋਂ ਪਹਿਲੀ ਚੀਜ਼ ਲਿਖੀ ਹੋਈ ਹੈ ਹੈਲਪ ਮੈਨੇਜ ਤੁਹਾਡਾ ਜਿਹੜਾ ਹੈਗਾ ਸਟ੍ਰੈਸ,
ਜੋ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ
ਹੂੰ
ਇਹ
ਤਾਂ,
ਆਪਣੇ ਸਾਰੇ ਲਈ ਬਹੁਤ
ਹਾਂ
ਮਤਲਬ ਬਹੁਤ ਜ਼ਿਆਦਾ।
ਜ਼ਰੂਰੀ ਆ।
ਇਹ ਉਹਨੂੰ ਮੈਨੇਜ ਕਰਦਾ ਜੀ, ਮੈਂਟਲ ਹੈਲਥ ਨੂੰ ਮੈਨੇਜ ਕਰਦਾ।
ਅੱਛਾ।
ਹੂੰ
ਕਿਉਂਕਿ ਮੈਂਟਲ ਹੈਲਥ ਕੀ ਆ, ਸਾਡੀ ਚੌਵੀ ਘੰਟੇ ਦਾ ਸਟ੍ਰੈਸ ਔਰ ਬਿਨਾਂ ਵਜ੍ਹਾ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਦਾ ਸਟ੍ਰੈਸ,
ਜੀ
ਹੂੰ ਹੂੰ
ਕਿਸੇ ਨੇ ਕੁਝ
ਹੂੰ
ਹੂੰ ਹੂੰ ਹੂੰ
ਕਹਿ ਤਾ ਤਾਂ, ਮਤਲਬ ਇਹ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਨੇ। ਤੇ ਦੂਜਾ ਇਹ ਤੁਹਾਡੀ ਜਿਹੜੀ ਬਾਡੀ ਦੀ ਸਟਰੈਂਥ ਆ ਉਹਨੂੰ ਤੇ ਐਨਰਜੀ ਨੂੰ ਬਿਲਡ ਕਰਦਾ।
ਜੀ।
ਔਰ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਆ ਕਿ ਆਹੀ ਇਹ ਵੀ ਇਹਦੇ ਨਾਲ ਰਿਲੇਟਡ ਆ ਕਿ
ਹੂੰ ਹੂੰ
ਹਾਂਜੀ, ਹਾਂ, ਬੋਡੀ ਤੇ।
ਜਿਹੜੀ ਜਲਣ ਹੁੰਦੀ ਆ ਸਰੀਰ 'ਚ, ਇਹ ਇਹਨੂੰ ਤੁਸੀਂ ਘਰੇ ਬਣਾਓ।
ਅੱਛਾ ਜੀ।
ਇਹ ਇੱਕ ਐਸਾ ਫਾਰਮੂਲਾ ਜਿਹੜਾ ਸਾਡੇ ਕੋਲੋਂ ਓਨਾ ਬਣ ਨਹੀਂ ਰਿਹਾ ਜਿੰਨੀ ਡਿਮਾਂਡ ਆ ਲੋਕਾਂ ਦੀ। ਤਾਂ ਮੈਂ ਲੋਕਾਂ ਨੂੰ ਕਿਹਾ ਵੀ ਇਹਨੂੰ ਘਰੇ ਹੀ ਬਣਾਈ ਜਾਓ,
ਅੱਛਾ ਜੀ। ਹੂੰ
ਹੂੰ ਹੂੰ
ਕਿਉਂਕਿ ਜਿਹੜੇ ਘਰ ਬਣਾ ਸਕਦੇ ਹੋ ਤਾਂ ਬਣਾਉਣ ਨਾ ਘੱਟੋ ਘੱਟ, ਜਿਹੜੇ ਬਣਾ ਹੀ ਨਹੀਂ ਸਕਦੇ,
ਹਾਂਜੀ।
ਹੂੰ ਹੂੰ
ਚੌਵੀ ਘੰਟੇ ਫਿਲਮਾਂ ਬਣਾਈ ਜਾਂਦੇ ਆ, ਉਹ ਨਹੀਂ ਬਣਾ ਸਕਦੇ, ਉਹਨਾਂ ਨੂੰ ਫਿਰ ਉਹਨਾਂ
ਸਾਡੇ ਵਰਗੇ। ਸਹੀ ਗੱਲ, ਅਸੀਂ ਤਾਂ ਸਰ ਆਹੀ
ਅਸੀਂ
ਨੂੰ
ਇੱਥੋਂ ਹੀ ਚੱਕ
ਮਜਬੂਰੀ
ਫਿਰ ਲੈ ਕੇ ਅਸੀਂ ਲੈ ਕੇ
ਕੇ ਲੈ ਜਾਣੇ ਆ।
ਅਸੀਂ
ਜਾਣਾ ਇੱਥੋਂ ਹੀ।
ਹਾਂ ਉਹਨਾਂ ਨੂੰ ਫਿਰ ਹਾਂ
ਤਾਂ ਲੈ ਕੇ ਜਾ, ਅਸੀਂ ਨਹੀਂ ਬਣਾਉਣਾ ਕਿਉਂਕਿ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ
ਹਾਂ
ਨਹੀਂ ਉਹਨਾਂ ਨੂੰ ਮੈਂ ਦੇ ਦਿੰਦਾ, ਪਰ ਜਿਹੜੇ ਲੋਕ ਬਣਾ ਸਕਦੇ ਆ।
ਬਣਾਉਣ ਦਾ।
ਨੰਬਰ ਇੱਕ ਇਹਦੇ ਵਿੱਚ ਅਸ਼ਵਗੰਧ ਪਾਊਡਰ,
ਹਾਂਜੀ।
ਅੱਛਾ ਜੀ।
ਹੂੰ
ਅਸ਼ਵਗੰਧ, ਉਸ ਤੋਂ ਬਾਅਦ ਸ਼ਤਾਵਰ, ਅਸ਼ਵਗੰਧ ਸ਼ਤਾਵਰ, ਤੇ ਫਿਰ ਇਹਦੇ ਵਿੱਚ ਕੌਂਚ ਬੀਜ, ਤੇ ਇੱਕ ਇਹਦੇ ਵਿੱਚ ਸਫੈਦ ਮੁਸਲੀ, ਤੇ ਇਹ ਚਾਰ ਚੀਜ਼ਾਂ।
ਹੂੰ ਅੱਛਾ ਜੀ।
ਪੰਜਵੀਂ ਚੀਜ਼ ਇਹਦੇ ਵਿੱਚ ਪੈਂਦੀ ਹੈ ਗੋਕਸ਼ੂਰਾ।
ਅੱਛਾ ਜੀ।
ਗੋਕਸ਼ੂਰ ਜਿਹੜਾ ਹੈਗਾ ਇਹ ਭਖੜਾ ਵੀ ਇਹਨੂੰ ਕਿਹਾ ਜਾਂਦਾ। ਇਹ ਪੰਜ ਚੀਜ਼ਾਂ ਦਾ ਪਾਊਡਰ ਹੈ, ਇਹ 'ਚ ਛੇਵੀਂ ਚੀਜ਼ ਕੋਈ ਨਹੀਂ ਹੈਗੀ ਮਿੱਤਰੋ। ਬਾਕੀ ਤੇ ਜੋ ਪੈਂਦੇ ਨੇ ਫਾਰਮੂਲੇ ਉਹ ਅਲੱਗ ਹੁੰਦੇ ਨੇ। ਇਹ ਪੰਜ ਚੀਜ਼ਾਂ ਦਾ ਪਾਊਡਰ, ਤੁਸੀਂ ਪੰਜੇ ਚੀਜ਼ਾਂ ਦੋ ਸੌ ਦੋ ਸੌ ਗ੍ਰਾਮ ਲੈ ਲਓ, ਕਿਲੋ ਬਣ ਜਾਂਦਾ,
ਹੂੰ
ਅੱਛਾ ਜੀ।
ਮੁੱਕਦਾ ਨਹੀਂ, ਸਾਰਾ ਟੱਬਰ ਵੀ ਜੇ ਇਹਨੂੰ ਖਾਈ ਜਾਵੇ।
ਕਿਉਂਕਿ ਇੱਕ ਸਮਾਨ ਕਾਫੀ ਸਾਰੇ ਹੈ ਨਾ।
ਹਾਂ, ਇਹ ਜਿੰਨੀਆਂ ਮਰਜ਼ੀ ਤੁਸੀਂ ਪੰਜੀਰੀਆਂ ਖਾ ਲਓ,
ਹੂੰ ਹੂੰ
ਹਾਂ।
ਜਿੰਨੇ ਮਰਜ਼ੀ ਤੁਸੀਂ ਪਿੰਨੀਆਂ ਖਾ ਲਓ, ਜਿੰਨੀਆਂ ਮਰਜ਼ੀ ਤੁਸੀਂ ਮਲਟੀ ਵਿਟਾਮਿਨਾਂ ਖਾ ਲਓ, ਇਹ ਸਭ ਦਾ ਪਿਓ ਹੈ ਜੀ।
ਅੱਛਾ, ਉਸ ਤੋਂ ਵੀ ਜ਼ਿਆਦਾ ਹੀ ਸਟਰੋਂਗ ਹੈ।
ਇਹ ਜਿਹੜਾ
ਹੂੰ
ਕਿਆ ਬਾਤ ਹੈ।
ਨੁਸਖਾ ਮੈਂ ਦੱਸਿਆ, ਕਿਉਂਕਿ ਮੈਨੂੰ ਆਇਆ ਵੀ ਜਿੰਨੇ ਨੁਸਖੇ ਮੈਂ ਬੋਲ ਦੂੰਗਾ ਉਨੇ ਹੀ ਲੋਕਾਂ ਨੂੰ ਫਾਇਦਾ ਹੁੰਦਾ ਜਾਊਗਾ।
ਬਿਲਕੁਲ ਸਹੀ ਹੈ, ਸਹੀ।
ਬਿਲਕੁਲ ਜੀ।
ਤੇ ਇਹ ਪੰਜ ਚੀਜ਼ਾਂ ਦਾ ਨੁਸਖਾ, ਅਸ਼ਵਗੰਧ, ਸ਼ਤਾਵਰ, ਗੋਖਰੂ, ਸਫੈਦ ਮੁਸਲੀ ਤੇ ਕੌਂਚ ਬੀਜ।
ਹੂੰ
ਕੌਂਚ ਬੀਜ ਜਿਹੜਾ ਹੈਗਾ ਉਹ ਸਾਡੇ ਬੀਰਜ ਨੂੰ ਗਾੜਾ ਕਰਦਾ। ਸਫੈਦ ਮੁਸਲੀ ਜਿਹੜੀ ਹੈ ਸਪਰਮ ਕਾਊਂਟ ਨੂੰ ਇਨਕਰੀਜ਼ ਕਰਦੀ ਆ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਸਭ ਲਈ ਫਾਇਦੇਮੰਦ ਆ। ਟੈਸਟੋਸਟੇਰੋਨ ਲੈਵਲ ਨੂੰ ਇਨਕਰੀਜ਼ ਕਰਦਾ। ਜਿਹੜਾ ਗੋਖਰੂ ਹੈ ਭਖੜਾ, ਉਹ ਸਾਡੇ ਬਾਥਰੂਮ ਚ ਆਉਣ ਵਾਲੀ ਜਿੰਨੀ ਵੀ ਗਰਮੀ ਆ, ਜਿਗਰ ਦੀ ਜਿੰਨੀ ਵੀ ਗਰਮੀ ਆ, ਉਹਨੂੰ ਕਲੀਨ ਕਰਦਾ।
ਹੂੰ ਜਲਨ।
ਜਿਨ੍ਹਾਂ ਦਾ ਬਾਥਰੂਮ ਯੈਲੋ ਆਉਂਦਾ, ਪੀਲਾ ਆਉਂਦਾ ਜਾਂ ਧਾਤ ਪੈਂਦੀ ਆ, ਕੁਛ ਵੀ ਹੈ, ਜਾਂ ਕੁੜੀਆਂ ਦੇ ਵਿੱਚ ਜਿਵੇਂ ਲਕੋਰੀਆ ਵਗੈਰਾ ਦੀ ਸ਼ਿਕਾਇਤ ਹੈ, ਉਹ ਸਭ ਨੂੰ ਠੀਕ ਕਰਦਾ। ਫਿਰ ਅਸ਼ਵਗੰਧ ਔਰ ਸ਼ਤਾਵਰ, ਇਹਦਾ ਤਾਂ ਜਿੰਨਾ ਗੁਣਗਾਨ ਕੀਤਾ ਜਾਵੇ ਉਨਾ ਥੋੜਾ,
ਠੰਡਾ ਹੈ। ਹੂੰ
ਹੂੰ
ਕਿਉਂਕਿ ਇਹ ਲੇਡੀਜ਼ ਵਾਸਤੇ ਵੀ ਜੈਂਟਸ ਵਾਸਤੇ ਵੀ ਸਭ ਤੋਂ ਬੈਸਟ ਚੀਜ਼ ਆ।
ਹੂੰ
ਔਰ ਇਹ ਕੁਦਰਤ ਵੱਲੋਂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ, ਕੋਈ Subhash Goyal ਦੇ ਪਿਓ ਦਾਦਿਆਂ ਦਾ ਨੁਸਖਾ ਨਹੀਂ ਹੈਗਾ।
ਹੂੰ
ਹੂੰ
ਇਹ ਇਹ ਸਾਡਾ ਗ੍ਰੰਥਕ ਯੋਗ ਆ ਜਿਹੜਾ
ਹਾਂ, ਸਹੀ, ਬਿਲਕੁਲ।
ਹੂੰ ਹੂੰ
ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇਹਨੂੰ ਘਰੇ ਬਣਾਓ, ਘਰੇ ਖਾਓ। ਜੇ ਨਹੀਂ ਬਣਦਾ ਫਿਰ ਸਾਨੂੰ ਫੋਨ ਕਰਿਓ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮਹੀਨਾ ਜਾਂ ਦੋ ਮਹੀਨੇ ਲੱਗਦੇ ਆ ਅੱਜ ਜੇ ਆਰਡਰ ਆਉਂਦਾ।
ਹੂੰ ਹੂੰ
ਇਹ ਨਹੀਂ ਹੈ ਕਿ ਤੁਸੀਂ ਅੱਜ ਆਰਡਰ ਕਰਤਾ ਕੱਲ੍ਹ ਨੂੰ ਫੋਨ ਕਰਨ ਲੱਗ ਜਾਓ ਗੋਇਲ ਸਾਹਿਬ ਪੈਸੇ ਲੈ ਕੇ ਬਹਿ ਗਏ ਤੁਸੀਂ, ਨਾ, ਮਹੀਨਾ ਦੋ ਮਹੀਨੇ ਲੱਗਦੇ ਆ, ਫਿਰ ਇਹ ਤੁਹਾਡੇ ਘਰੇ
ਹੂੰ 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 ਹੂੰ
ਇਹ ਤਾਂ ਹਜ਼ਾਰਾਂ ਸਾਲ ਪੁਰਾਣੇ ਨੁਸਖੇ ਨੇ।
ਪਹੁੰਚਦਾ ਪ੍ਰੋਡਕਟ। ਇਹ ਹਾਂ, ਇਹ ਉਹ ਚੀਜ਼ ਆ।
ਬਿਲਕੁਲ ਜੀ।
ਜਿਹੜਾ ਅਸ਼ਵਗੰਧਾ ਹੈ, ਮੇਰੇ ਖਿਆਲ ਹੈ ਇਹ ਵੀ ਤੁਹਾਡੇ ਮਾਈਂਡ ਨੂੰ ਠੀਕ ਰੱਖਦਾ ਹੈ।
ਅਸ਼ਵਗੰਧਾ ਜਿਹੜਾ ਨਾ ਜੀ, ਸਾਡੇ ਸਿਰਫ ਅਸ਼ਵਗੰਧਾ ਦਾ ਇੱਕੋ ਹੀ ਰੋਲ ਆ ਕਿ ਸਾਡੀ ਪੂਰੀ ਬਾਡੀ ਦੇ ਵਿੱਚ ਜਿੰਨੀਆਂ ਨਾੜਾਂ ਨੇ ਉਹਨਾਂ ਦਾ ਪੋਸ਼ਣ ਕਰਦਾ ਉਹ।
ਹਾਂਜੀ ਹਾਂਜੀ ਹਾਂਜੀ
ਜਿਵੇਂ ਜਿਵੇਂ ਆਪਾਂ ਕਹਿੰਦੇ ਵੀ ਆਹ ਡਾਕਟਰ ਨਿਊਰੋ ਸਰਜਨ ਹੈ, ਇਹ ਡਾਕਟਰ ਆਈ ਸਪੈਸ਼ਲਿਸਟ ਹੈ, ਇਹ ਸਾਡੇ ਸਰੀਰ ਦੀਆਂ ਨਰਵ ਸਿਸਟਮ ਦਾ ਸਪੈਸ਼ਲਿਸਟ ਹੈ ਅਸ਼ਵਗੰਧ ਪਾਊਡਰ।
ਸਪੈਸ਼ਲਿਸਟ ਆ, ਕਿਆ ਬਾਤ ਹੈ।
ਤੇ ਹੁਣ ਦੇਖੋ ਆਹ ਚੀਜ਼ ਕਿਆ ਬਣੀ ਹੈ ਜੀ,
ਹਾਂਜੀ
ਮੈਂ ਉਹੀ ਦੇਖ ਰਹੀ ਸੀ।
ਵਾਓ।
ਬਣ ਗਿਆ ਨਾ ਜੀ, ਇਹ ਕਿੰਨਾ ਵਧੀਆ ਚੀਜ਼ ਬਣ, ਕਿੰਨੇ
ਹਾਂਜੀ
ਹਾਂਜੀ, ਇਹਦਾ ਕਲਰ ਹੀ ਚੇਂਜ ਹੋ ਗਿਆ ਨਾ,
ਮਿੰਟ ਲੱਗਿਆ? ਮੇਰਾ ਖਿਆਲ ਹੈ ਦੋ ਤਿੰਨ ਮਿੰਟ ਲੱਗਿਆ ਨਾ ਜੀ,
ਹੂੰ।
ਹਾਂਜੀ,
ਹਾਂਜੀ
ਬਲੈਕ ਤੋਂ ਗ੍ਰੇ ਜਿਹਾ ਨਹੀਂ ਹੋ ਗਿਆ?
ਦੋ ਤਿੰਨ ਮਿੰਟ ਜੇ ਤਿਆਰ ਹੋ ਗਿਆ,
ਸਹੀ ਗੱਲ ਹੈ।
ਹਾਂਜੀ
ਹੋ ਗਿਆ ਨਾ। ਇਹ ਜਿਹੜੀ ਚੀਜ਼ ਹੈ ਨਾ, ਇਹਨੂੰ ਫਿਰ ਤੁਸੀਂ ਉਹ ਸਲਾਦ ਦੇ ਵਿੱਚ ਪਾ ਲੈਣਾ।
ਹਾਂਜੀ ਹਾਂਜੀ। ਓ ਅੱਛਾ ਜੀ, ਜਿਹੜਾ ਤੁਸੀਂ
ਓਕੇ।
ਹਾਂ, ਜਿਹੜਾ ਹਾਂ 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 ਬਿਲਕੁਲ, ਇਹ ਉਹਦੇ ਚ ਪਾ ਲੈਣਾ।
ਦੱਸਿਆ ਵੀ ਸਾਰੇ ਮੌਸਮੀ ਸਲਾਦ ਇਕੱਠੇ ਕਰਕੇ ਜੈਤੂਨ ਦਾ ਤੇਲ ਪਾਉਣਾ ਹੈ ਤੇ ਇਹ ਵੀ ਪਾਉਣਾ ਹੈ, ਕਲੌਂਜੀ ਦੇ ਬੀਜ ਵੀ ਪਾਉਣੇ ਆ ਨਾ?
ਹਾਂ, ਕਲੌਂਜੀ ਦੇ ਬੀਜ ਪਾ ਲਓ।
ਪਾਣੀ ਦੇ ਨਾਲ ਹੀ?
ਨਾ ਨਾ, ਪਾਣੀ ਤੋਂ ਬਿਨਾ, ਪਾਣੀ ਇਦਾਂ ਪੀ ਲਓ, ਇਹ ਪਾਣੀ ਬਹੁਤ
ਓਕੇ, ਛਾਣ ਕੇ ਪਾਉਣੇ ਆ।
ਅੱਛਾ ਅੱਛਾ ਅੱਛਾ।
ਗੁਣਕਾਰੀ ਆ।
ਮੰਨਤ ਫਿਰ ਤਾਂ ਸਾਰਾ ਪਾਣੀ ਪਾ ਕੇ
ਹਾਂ, ਬੀਜ ਉਹਦੇ ਵਿੱਚ, ਹਾਂ, ਬੀਜ ਸਲਾਦ 'ਚ, ਹਾਂ, ਛਾਣ
ਛਾਣ ਕੇ, ਮਤਲਬ ਛਾਣ ਕੇ ਪਾਉਣਾ ਹੈ।
ਹਾਂਜੀ।
ਕੇ ਇਹਨੂੰ ਵਿੱਚ ਪਾ ਲੈਣਾ।
ਓਕੇ
ਤੇ ਨਾਲ ਪਤਾ ਕੀ ਹੈ ਜੀ, ਕਲੌਂਜੀ ਮੇਥੀ ਦੀ ਤੁਸੀਂ ਗੱਲ ਕੀਤੀ ਹੈ, ਮੈਂ ਐਡ ਕਰ ਦਿੰਦਾ। ਕਲੌਂਜੀ ਦੇ ਦਸ ਪੰਦਰਾਂ ਕੁ ਦਾਣੇ ਤੇ ਮੇਥੀ ਦੇ ਵੀਹ ਕੁ ਦਾਣੇ, ਇਹ ਰਾਤ ਨੂੰ ਭਿਉਂ ਦਿਓ।
ਜੀ। ਹਾਂਜੀ।
ਉਹਦੇ ਵਿੱਚ ਚਾਲੀ ਕੁ ਦਾਣੇ ਕਾਲੇ ਛੋਲਿਆਂ ਦੇ ਵੀ ਪਾ ਲਓ।
ਕਿਆ ਇਹਦਾ ਸ਼ੂਗਰ ਸ਼ੂਗਰ ਵਾਸਤੇ ਵੀ ਵਧੀਆ ਹੋ ਗਈ।
ਹਾਂ, ਇਹ ਤਿੰਨੇ
ਸਰ, ਤੁਹਾਡੇ ਕੋਲ ਕੋਈ ਕਲੌਂਜੀ ਵਾਲਾ ਪ੍ਰੋਡਕਟ ਪਿਆ ਹੈਗਾ ਇੱਥੇ ਇਸ ਟਾਈਮ ਤੇ?
ਹੈਗਾ, ਇਹ ਤਿੰਨੇ ਚੀਜ਼ਾਂ ਨੂੰ ਭਿਓ ਕੇ ਨਾ ਜੀ ਉਹਦੇ ਵਿੱਚ ਪਾ ਲਓ।
ਹੂੰ ਹੂੰ ਹੂੰ
ਅੱਛਾ ਜੀ।
ਪਾ ਕੇ ਉਹ ਸਲਾਦ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਹਾਰਾਜਾ ਸਟਾਈਲ 'ਚ ਬਹਿ ਕੇ ਖਾਓ, ਚਬਾ ਚਬਾ ਕੇ, ਹੈ ਜੀ। ਔਰ ਨਾਲ ਆਪਣੀ ਘਰ ਵਾਲੀ ਨੂੰ ਖਿਲਾਓ, ਉਹ ਵੀ ਸਾਰਾ ਦਿਨ ਤੁਹਾਡੀ ਸੇਵਾ ਕਰਦੀ ਆ। ਨਾਲ ਬਹਿ ਕੇ ਇਕੱਠੇ ਖਾਓ। ਜਿਵੇਂ ਲੋਕ ਸਵੇਰੇ ਕਹਿੰਦੇ ਚਾਹ ਦਾ ਕੱਪ ਸਾਂਝਾ ਕਰੀਏ, ਮੈਂ ਕਹਿੰਦਾ ਸਲਾਦ ਸਾਂਝਾ ਕਰੋ। ਤੁਸੀਂ ਮੁੜ ਕੇ ਜ਼ਿੰਦਗੀ 'ਚ ਨਹੀਂ ਕਹੋਗੇ ਮੇਰੇ ਪੈਰਾਂ 'ਚ ਜਲਣ ਹੁੰਦੀ ਆ, ਮੇਰੇ ਸਰੀਰ 'ਚ ਜਲਣ ਹੁੰਦੀ ਆ, ਮੈਂ ਥੱਕ ਗਿਆ, ਮੈਂ ਐਂ ਕਰ ਗਿਆ, ਕੋਈ ਪ੍ਰੋਬਲਮ ਨਹੀਂ।
ਹੂੰ
ਇਹ ਇਹ ਜਿਹੜਾ ਸੀਗਾ ਨਾ ਜੀ, ਇਹ ਸਭ ਤੋਂ ਬੈਸਟ ਤੁਹਾਡਾ ਸਵਾਲ ਸੀਗਾ, ਜਿਹਦਾ ਜਵਾਬ ਵੀ ਇੰਨੀ ਸ਼ਿੱਦਤ ਨਾਲ ਹੀ ਬਣਦਾ ਸੀ, ਕਿਉਂਕਿ ਸਾਡੇ ਘਰਾਂ ਦੇ ਵਿੱਚ ਬਹੁਤ ਐਸੇ ਬਜ਼ੁਰਗ ਮਾਤਾ ਭੈਣਾਂ ਨੇ, ਵੀਰ ਨੇ, ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਕੋਈ ਕੁਛ ਲਿਆ ਕੇ ਦੇਣ ਵਾਲਾ ਨਹੀਂ, ਪਰ
ਹਾਂ,
ਹੂੰ ਹੂੰ
ਸਲਾਦ ਤਾਂ ਉਹ ਘਰੇ ਹੀ ਕੱਟ ਸਕਦੇ ਨੇ, ਸਲਾਦ ਤਾਂ
ਹਾਂਜੀ,
ਬਿਲਕੁਲ ਬਿਲਕੁਲ, ਆਪਾਂ ਰੂਟੀਨ ਚ ਕੱਟਦੇ ਹਾਂ ਸਲਾਦ।
ਬਣਾ ਕੇ ਖਾ ਸਕਦੇ ਨੇ। ਹਾਂ, ਇਹਦੇ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ, ਬ੍ਰੇਨ ਨੂੰ ਤਾਕਤ ਮਿਲਦੀ
ਤੁਸੀਂ ਇੰਨੀਆਂ ਸੋਹਣੀਆਂ ਚੀਜ਼ਾਂ ਦੱਸਤੀਆਂ ਨਾ ਵਾਲੀਆਂ।
ਹੂੰ ਹੂੰ
ਹੁਣ ਜਿਵੇਂ ਬੱਚੇ ਹੁਣ ਹੈਲਦੀ ਸੀਗੇ ਸਾਰੰਗ ਲਾਭ ਜ਼ਿਆਦਾ, ਤੇ ਹੁਣ ਉਹ ਕਹਿੰਦੇ ਅਸੀਂ ਫਿੱਟ ਹੋਣਾ ਹੈ। ਤੁਸੀਂ ਇੰਨੀਆਂ ਸੋਹਣੀਆਂ ਚੀਜ਼ਾਂ ਦੱਸਤੀਆਂ ਕਿ ਮੈਂ ਹੁਣ ਉਹਨਾਂ ਦੀ ਡਾਈਟ ਦੇ ਵਿੱਚ ਇਹਨੂੰ ਵੀ ਸ਼ਾਮਲ ਕਰ ਦੇਣਾ ਹੈ,
ਸਹੀ ਗੱਲ ਹੈ, ਈਜ਼ੀ ਹੋ ਜਾਣਾ।
ਕਰਨਾ,
ਈਜ਼ੀ ਹੋ
ਸਹੀ ਗੱਲ।
ਕਿਉਂਕਿ ਇਹ ਚੀਜ਼ਾਂ ਸਭ ਤੋਂ ਬੈਸਟ ਤਾਂ ਨੇ ਜੀ।
ਜਾਣਾ ਹੈ।
ਇਹ ਸਾਡੀ ਹਲੇ ਵੀ ਹਲੇ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਡੇ ਕੋਲੇ ਬਚੀਆਂ ਹੋਈਆਂ ਨੇ।
ਹਾਂਜੀ।
ਜਿਹੜੇ ਬਹੁਤ ਮਹਿੰਗੀਆਂ ਚੀਜ਼ਾਂ ਨੇ ਉਹਨਾਂ ਦੇ ਵਿੱਚ ਹਲੇ ਕੈਮੀਕਲ ਮਿਕਸ ਹੋ ਗਿਆ, ਕੋਈ
ਹੂੰ।
ਹੂੰ ਹੂੰ ਹੂੰ
ਪੈਸਟੀਸਾਈਡ। ਹੁਣ ਗਾਜਰ ਨੂੰ ਕੀ ਬੰਦਾ ਲਾਊਗਾ, ਮੂਲੀ ਨੂੰ ਕੀ ਲਾਊਗਾ
ਹਾਂ, ਸਹੀ ਸਹੀ।
ਹੂੰ,
ਤੇ ਇਹ ਖੀਰੇ ਨੂੰ ਕੀ ਲਾਊਗਾ?
ਹੂੰ ਹੂੰ ਹੂੰ
ਇਹ ਸਾਨੂੰ ਸਹੀ ਹਲੇ ਮਿਲ ਰਹੇ ਨੇ, ਇਹ ਖਾਣੇ ਚਾਹੀਦੇ ਆ।
ਹਾਂਜੀ।
ਬਿਲਕੁਲ।
ਨਹੀਂ, ਬਿਲਕੁਲ ਸਹੀ ਗੱਲ ਹੈ ਸਰ।